ਪੁਲਿਸ ਵੱਲੋਂ ਕੀਤੇ ਗਏ ਬਹੁਤ ਵੱਡੇ ਧੱਕੇ ਤੇ ਬਹੁਤ ਵੱਡੇ ਜ਼ੁਲਮ ਦੇ ਖਿਲਾਫ ਅੱਜ ਵੱਡਾ ਫੈਸਲਾ ਆਇਆ ਤੇ ਬਹੁਤ ਵੱਡਾ ਇਨਸਾਫ ਅੱਜ ਹੋਇਆ। ਪੰਜਾਬ ਪੁਲਿਸ ਦੇ ਪੰਜ ਵੱਡੇ ਅਫਸਰਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਮਾਮਲਾ ਝੂਠੇ ਪੁਲਿਸ ਮੁਕਾਬਲੇ ਦਾ ਹੈ। ਹੁਣ ਵੀ ਕਈ ਸਾਰੇ ਪੁਲਿਸ ਮੁਕਾਬਲੇ, ਪੁਲਿਸ ਐਨਕਾਊਂਟਰ ਰੋਜ਼ਾਨਾ ਬਣਾਏ ਜਾ ਰਹੇ ਨੇ, ਰੋਜ਼ਾਨਾ ਖਬਰਾਂ ਆ ਰਹੀਆਂ ਨੇ, ਪਰ ਅੱਜ ਇੱਕ ਬਹੁਤ ਵੱਡੇ ਝੂਠੇ ਪੁਲਿਸ ਮੁਕਾਬਲੇ ਦਾ ਪਰਦਾਫਾਸ਼ ਹੋਇਆ ਔਰ ਅਦਾਲਤ ਨੇ ਐਸਐਸਪੀ ਨੂੰ, ਡੀਐਸਪੀ ਨੂੰ ਔਰ ਪੁਲਿਸ ਦੇ ਤਿੰਨ ਇੰਸਪੈਕਟਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਮਾਮਲਾ ਉੱਨੀ ਸੌ ਤਰਾਨਵੇਂ ਦਾ ਹੈ। ਬੱਤੀ ਸਾਲ ਬਾਅਦ ਇਨਸਾਫ ਮਿਲਿਆ ਹੈ, ਪਰ ਦੇਰ ਆਏ ਦਰੁਸਤ ਆਏ। ਬੱਤੀ ਸਾਲ ਬਾਅਦ ਸੱਤ ਮੁੰਡਿਆਂ ਦਾ ਝੂਠਾ ਪੁਲਿਸ ਐਨਕਾਊਂਟਰ ਕਰਨ ਦੇ ਕੇਸ 'ਚ ਫੈਸਲਾ ਆਇਆ ਔਰ ਅੱਜ ਮੋਹਾਲੀ ਦੀ ਅਦਾਲਤ ਨੇ ਇਹ ਫੈਸਲਾ ਦਿੱਤਾ ਹੈ ਕਿ ਇਹ ਜਿਹੜੇ ਪੰਜ ਪੁਲਿਸ ਅਫਸਰ ਨੇ, ਹੁਣ ਇਹ ਉਮਰ ਭਰ ਜੇਲ੍ਹ ਦੇ ਵਿੱਚ ਰਹਿਣਗੇ। ਮਾਮਲਾ ਕੀ ਸੀ? ਜਿਵੇਂ ਅੱਜ ਪੁਲਿਸ ਐਨਕਾਊਂਟਰਾਂ ਦੀਆਂ ਖਬਰਾਂ ਆਉਂਦੀਆਂ ਨੇ, ਐਦਾਂ ਹੀ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਦੌਰ ਦੇ ਵਿੱਚ ਰੋਜ਼ਾਨਾ ਵਾਂਗ ਬਹੁਤ ਸਾਰੇ ਪੁਲਿਸ ਐਨਕਾਊਂਟਰ ਹੁੰਦੇ ਸੀ, ਪੁਲਿਸ ਮੁਕਾਬਲੇ ਹੁੰਦੇ ਸੀ, ਜਿਨ੍ਹਾਂ ਦੇ ਉੱਪਰ ਇਹ ਦੋਸ਼ ਲੱਗਦੇ ਸੀ ਕਿ ਇਹ ਝੂਠਾ ਪੁਲਿਸ ਮੁਕਾਬਲਾ ਹੈ, ਇਹ ਫੇਕ ਪੁਲਿਸ ਐਨਕਾਊਂਟਰ ਹੈ। ਲੋਕ ਕਹਿੰਦੇ ਸੀ ਕਿ ਸਾਡਾ ਪੁੱਤ ਘਰੋਂ ਚੱਕ ਕੇ ਮਾਰਤਾ, ਪੁਲਿਸ ਕਹਿੰਦੀ ਸੀ ਨਹੀਂ ਜੀ ਇਹ ਅੱਤਵਾਦੀ ਸੀ। ਜਿਵੇਂ ਅੱਜ ਪੁਲਿਸ ਕਹਿੰਦੀ ਕਿ ਗੈਂਗਸਟਰ ਸੀ ਤੇ ਅਸੀਂ ਗੋਲੀਆਂ ਮਾਰੀਆਂ ਲੱਤਾਂ 'ਚ। ਹੁਣ ਇਸੇ ਤਰ੍ਹਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਤਰਨਤਾਰਨ ਇਲਾਕੇ ਦੇ ਵਿੱਚ ਪੁਲਿਸ ਐਨਕਾਊਂਟਰ ਕੀਤੇ ਗਏ, ਸੱਤ ਮੁੰਡੇ ਘਰਾਂ 'ਚੋਂ ਚੁੱਕ ਕੇ ਮਾਰਨ ਦਾ ਦੋਸ਼ ਲੱਗਿਆ ਔਰ ਉਹਨਾਂ ਦੇ ਵਿੱਚ ਚਾਰ ਮੁੰਡੇ ਉਹ ਦੱਸੇ ਜਾ ਰਹੇ ਨੇ ਜਿਹੜੇ ਪੁਲਿਸ ਦੇ ਵਿੱਚ ਹੀ ਲੱਗੇ ਹੋਏ ਸੀ, ਐਸਪੀਓ, ਔਰ ਬਾਕੀ ਤਿੰਨ ਜਿਹੜੇ ਆ ਉਹ ਆਮ ਘਰਾਂ ਚੋਂ ਚੁੱਕੇ ਗਏ। ਪੁਲਿਸ ਨੇ ਉਹਨਾਂ ਨੂੰ ਅੱਤਵਾਦੀ ਬਣਾ ਕੇ ਮਾਰ ਦਿੱਤਾ ਤੇ ਫਿਰ ਇਹ ਮਾਮਲਾ ਅਦਾਲਤ ਦੇ ਵਿੱਚ ਗਿਆ। ਬੱਤੀ ਸਾਲ ਅਦਾਲਤ ਨੂੰ ਪੁਣਛਣ ਕਰਦਿਆਂ ਲੱਗੇ ਤੇ ਅੱਜ ਜਿਹੜੇ ਦਸ ਪੁਲਿਸ ਅਫਸਰਾਂ ਤੇ ਦੋਸ਼ ਲਾਏ ਗਏ ਸੀ, ਦਸ ਦੇ ਉੱਪਰ ਦੋਸ਼ ਲੱਗੇ ਸੀ ਕਿ ਇਹਨਾਂ ਨੇ ਝੂਠਾ ਪੁਲਿਸ ਮੁਕਾਬਲੇ ਕੀਤੇ ਨੇ, ਉਹਨਾਂ ਦੇ ਵਿੱਚੋਂ ਪੰਜ ਦੀ ਮੌਤ ਜਿਹੜਾ ਕੇਸ ਚੱਲਣ ਦੇ ਦਰਮਿਆਨ, ਟਰਾਇਲ ਦੇ ਦਰਮਿਆਨ ਹੋ ਚੁੱਕੀ ਹੈ ਤੇ ਪੰਜ ਅਜੇ ਜਿਉਂਦੇ ਸੀ, ਜਿਨ੍ਹਾਂ ਦੇ ਵਿੱਚ ਇੱਕ ਐਸਐਸਪੀ ਜਿਹਦਾ ਨਾਮ ਭੁਪਿੰਦਰ ਸਿੰਘ ਦੱਸਿਆ ਜਾ ਰਿਹਾ, ਜਿਹਨੂੰ ਅੱਜ ਉਮਰ ਕੈਦ ਹੋਈ ਹੈ। ਦੂਜਾ ਡੀਐਸਪੀ ਦਵਿੰਦਰ ਸਿੰਘ ਦੱਸਿਆ ਜਾ ਰਿਹਾ, ਜਿਹਨੂੰ ਅੱਜ ਉਮਰ ਕੈਦ ਹੋਈ ਹੈ। ਤੀਸਰਾ ਇੰਸਪੈਕਟਰ ਸੂਬਾ ਸਿੰਘ, ਇੰਸਪੈਕਟਰ ਗੁਲਬਰਗ ਸਿੰਘ ਤੇ ਇੰਸਪੈਕਟਰ ਰਘੁਵੀਰ ਸਿੰਘ, ਇਹ ਪੰਜਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਸੋ ਸੁਰਜੀਤ ਪਾਤਰ ਦੀਆਂ ਸਤਰਾਂ ਮੈਨੂੰ ਯਾਦ ਆ ਰਹੀਆਂ ਨੇ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਅਦਾਲਤਾਂ ਘੱਟ ਨੇ, ਜੱਜ ਘੱਟ ਨੇ ਔਰ ਕੇਸ ਬਹੁਤ ਜ਼ਿਆਦਾ ਨੇ। ਫੈਸਲਾ ਇਸ ਕਰਕੇ ਫੈਸਲਿਆਂ ਦੇ ਵਿੱਚ ਦੇਰੀ ਹੋ ਜਾਂਦੀ ਹੈ। ਪੁਲਿਸ ਵੀ ਅਦਾਲਤਾਂ ਦੇ ਵਿੱਚ ਕੇਸ ਸਹੀ ਤਰੀਕਿਆਂ ਨਾਲ ਪੇਸ਼ ਨਹੀਂ ਕਰਦੀ, ਉਲਝਾ ਦਿੰਦੀ ਹੈ ਕੇਸਾਂ ਨੂੰ, ਇਸ ਕਰਕੇ ਵੀ ਦੇਰੀ ਹੁੰਦੀ ਹੈ। ਪਰ ਫਿਰ ਵੀ ਫੈਸਲਾ ਆਇਆ। ਬੀਤੇ ਕੱਲ ਫਰੀਦਕੋਟ ਦੀ ਅਦਾਲਤ ਤੋਂ ਇੱਕ ਖਬਰ ਆਈ ਕਿ ਨੌਂ ਸਾਲ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਪੁਲਿਸ ਨੇ ਕੀਤਾ ਸੀ, ਪੁਲਿਸ ਮੁਕਾਬਲਾ ਬਣਾਇਆ ਸੀ ਇੱਕ ਮੁੰਡੇ ਅਜਮੇਰ ਸਿੰਘ ਦਾ, ਜਿਹੜਾ ਕਿ ਮੁਕਤਸਰ ਦਾ ਰਹਿਣ ਵਾਲਾ ਸੀ। ਔਰ ਕੱਲ ਉਹਦੇ ਵਿੱਚ ਛੇ ਵਿਅਕਤੀ, ਜਿਨ੍ਹਾਂ ਦੇ ਵਿੱਚ ਚਾਰ ਪੁਲਿਸ ਵਾਲੇ ਤੇ ਦੋ ਸ਼ਰਾਬ ਦੇ ਠੇਕੇਦਾਰ ਨੇ, ਉਹਨਾਂ ਦੇ ਉੱਪਰ ਝੂਠਾ ਪੁਲਿਸ ਮੁਕਾਬਲਾ ਬਣਾਉਣ ਦੇ ਦੋਸ਼ ਕੱਲ ਅਦਾਲਤ ਦੇ ਵਿੱਚ ਦੋਸ਼ ਤੈਅ ਹੋ ਗਏ ਨੇ। ਹੁਣ ਸਜ਼ਾ ਹੋਣੀ ਬਾਕੀ ਹੈ। ਹੁਣ ਇਸ ਮਾਮਲੇ ਦੇ ਵਿੱਚ ਤੁਸੀਂ ਦੱਸੋ ਕੀ ਕਹੋਗੇ, ਕਿ ਇਹ ਬਹੁਤ ਵੱਡਾ ਜ਼ੁਲਮ ਨਹੀਂ, ਧੱਕਾ ਨਹੀਂ? ਦੇਖੋ, ਅਦਾਲਤ ਨੇ ਪਿਛਲੇ ਇੱਕ ਸਾਲ ਦੇ ਵਿੱਚ ਦਰਜਨਾਂ ਅਜਿਹੇ ਕੇਸਾਂ ਦਾ ਫੈਸਲਾ ਕੀਤਾ ਜਿਨ੍ਹਾਂ 'ਚ ਪੁਲਿਸ ਵੱਲੋਂ ਝੂਠੇ ਮੁਕਾਬਲੇ ਬਣਾ ਕੇ ਤੇ ਬੇਗੁਨਾਹ ਪੁੱਤ ਪੰਜਾਬ ਦੇ ਮਾਰੇ ਗਏ। ਤੁਸੀਂ ਦੇਖੋ ਯਾਰੋ, ਕਿੰਨੀ ਜ਼ਿਆਦਾ ਜ਼ਮੀਰ ਮਾਰਨੀ ਪੈਂਦੀ ਹੈ, ਕਿੰਨਾ ਜ਼ਿਆਦਾ ਇਨਸਾਨੀਅਤ ਤੇ ਮਨੁੱਖਤਾ ਅੰਦਰੋਂ ਮਾਰਨੀ ਪੈਂਦੀ ਹੈ ਇਹੋ ਜਿਹੀ ਕਰਤੂਤ ਕਰਨ ਦੇ ਲਈ ਜਿਹੜੀ ਇਸ ਮਾਮਲੇ 'ਚ ਕੀਤੀ ਗਈ। ਤੁਸੀਂ ਦੇਖੋ, ਸੱਤ ਪੁੱਤ ਕਿਸੇ ਦੇ ਮਾਰਨੇ ਬੇਗੁਨਾਹ, ਸਿਰਫ ਆਪਣੇ ਸਟਾਰ ਲਵਾਉਣ ਲਈ, ਅਹੁਦੇ ਵਧਾਉਣ ਲਈ, ਇਦੂੰ ਵੱਡਾ ਧੱਕਾ ਤੇ ਇਦੂੰ ਵੱਡਾ ਜ਼ੁਲਮ ਹੋਰ ਕੀ ਹੋ ਸਕਦਾ? ਪਰ ਇਹ ਹੋਇਆ। ਤੁਸੀਂ ਦੇਖੋ, ਉਸ ਦੌਰ ਦੇ ਵਿੱਚ ਅਹੁਦੇ ਵਧਦੇ ਰਹੇ ਤੇ ਫੀਤੀਆਂ ਲੱਗਦੀਆਂ ਰਹੀਆਂ। ਇੱਥੋਂ ਤੱਕ ਜਾਣਕਾਰੀਆਂ ਆਉਂਦੀਆਂ ਨੇ ਕਿ ਕਈ ਜਿਹੜੇ ਆਮ ਪੁਲਿਸ ਕਾਂਸਟੇਬਲ ਸੀ ਉਹ ਐਸਐਸਪੀ ਦੇ ਅਹੁਦਿਆਂ ਤੱਕ ਗਏ, ਸਿਰਫ ਲੋਕਾਂ ਦੇ ਪੁੱਤਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ, ਝੂਠੇ ਪੁਲਿਸ ਐਨਕਾਊਂਟਰ ਕਰ ਕਰਕੇ। ਤੇ ਹੁਣ ਆ ਜਦੋਂ ਆ ਜਦੋਂ ਹੁਣ ਇਨਸਾਫ ਮਿਲ ਰਹੇ ਨੇ, ਤਾਂ ਅੱਜ ਉਹ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਦੇ ਮੂੰਹ ਉੱਡੇ ਹੋਏ ਸੀ, ਉਹਨਾਂ ਦੇ ਚਿਹਰਿਆਂ ਤੇ ਬਾਰਾਂ ਵਜੇ ਹੋਏ ਸੀ ਜਦੋਂ ਅਦਾਲਤ ਦਾ ਫੈਸਲਾ ਆਇਆ। ਤਿੰਨ ਦਿਨ ਪਹਿਲਾਂ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਠਹਿਰਾ ਦਿੱਤਾ ਸੀ, ਸਜ਼ਾ ਦਾ ਐਲਾਨ ਬਾਕੀ ਸੀ। ਪਰਿਵਾਰਾਂ ਨੇ ਫਾਂਸੀ ਮੰਗੀ ਸੀ, ਪਰ ਉਮਰ ਕੈਦ ਦੀ ਸਜ਼ਾ ਹੋਈ ਹੈ। ਬਹੁਤ ਵੱਡੀ ਸਜ਼ਾ, ਛੋਟੀ ਸਜ਼ਾ ਨਹੀਂ ਹੈ ਉਮਰ ਕੈਦ ਦੀ ਵੀ। ਪਰ ਸਵਾਲ ਇਹ ਆ ਕਿ ਇਹ ਕੰਮ ਕੀਤੇ ਕਿਉਂ ਜਾਂਦੇ ਨੇ? ਪਿਛਲੇ ਦਿਨੀ ਪੰਜਾਬ ਦੇ ਵਿੱਚ ਕਈ ਸਾਰੇ ਪੁਲਿਸ ਐਨਕਾਊਂਟਰ ਹੋਏ, ਜਿਨ੍ਹਾਂ 'ਚ ਕਈ ਸਾਰੇ ਪੁਲਿਸ ਐਨਕਾਊਂਟਰਾਂ 'ਚ ਬੰਦੇ ਮਰੇ ਨੇ। ਅਬੋਹਰ ਦੇ ਵਿੱਚ ਪਿਛਲੇ ਦਿਨੀ ਵੀਹ ਪੱਚੀ ਦਿਨ ਪਹਿਲਾਂ ਇੱਕ ਪੁਲਿਸ ਐਨਕਾਊਂਟਰ ਕੀਤਾ ਗਿਆ, ਜਿਹਦੇ 'ਚ ਦੋ ਮੁੰਡੇ ਜਿਹੜੇ ਆ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰੇ ਨੇ ਔਰ ਉਹਦੇ ਉੱਪਰ ਵੀ ਸਵਾਲ ਉੱਠੇ। ਲੋਕਾਂ ਨੇ ਕਿਹਾ, ਉਹਨਾਂ ਦੇ ਪਰਿਵਾਰਾਂ ਨੇ ਕਿਹਾ ਕਿ ਪੁਲਿਸ ਐਨਕਾਊਂਟਰ ਝੂਠਾ ਕੀਤਾ ਗਿਆ। ਇਸੇ ਹੀ ਤਰ੍ਹਾਂ ਜਿਹੜੇ ਸਵਾਲ ਉੱਠੇ ਜਦੋਂ ਇੱਕ ਜਸਪ੍ਰੀਤ ਨਾਂ ਦਾ ਮੁੰਡਾ ਨਾਭੇ ਵਾਲੀ ਸਾਈਡ ਪੁਲਿਸ ਨੇ ਐਨਕਾਊਂਟਰ ਕਰਕੇ ਮਾਰਿਆ ਔਰ ਉਹਨਾਂ ਪੁਲਿਸ ਅਫਸਰਾਂ ਤੇ ਦੋਸ਼ ਲੱਗੇ ਜਿਹੜੇ ਪੁਲਿਸ ਅਫਸਰਾਂ ਤੇ ਫੌਜੀ ਕਰਨਲ ਬਾਠ ਦੀ ਕੁੱਟਮਾਰ ਕਰਨ ਦੇ ਦੋਸ਼ ਨੇ। ਤੇ ਅੱਜ ਉਹ ਮਾਮਲਾ ਵੀ ਸੁਪਰੀਮ ਕੋਰਟ ਗਿਆ ਤੇ ਸੁਪਰੀਮ ਕੋਰਟ 'ਚ ਉਸ ਮਾਮਲੇ ਦੀ ਸੁਣਵਾਈ ਹੋਈ। ਸੁਣਵਾਈ ਦੇ ਦਰਮਿਆਨ ਉੱਥੇ ਸੁਪਰੀਮ ਕੋਰਟ ਨੇ ਝਾੜ ਪਾਈ। ਮਾਮਲਾ ਸੁਪਰੀਮ ਕੋਰਟ ਕਿਉਂ ਗਿਆ? ਪਿਛਲੇ ਦਿਨੀ ਹਾਈ ਕੋਰਟ ਨੇ, ਉੱਚ ਅਦਾਲਤ ਨੇ, ਜਦੋਂ ਪੁਲਿਸ ਨੇ ਕੋਈ ਇਨਕੁਆਰੀ ਇਨਕੂਰੀ ਨਹੀਂ ਕੀਤੀ, ਬੰਦੇ ਪੁਲਿਸ ਅਫਸਰ ਜਿਹੜੇ ਮੁਲਜ਼ਮ ਨੇ ਉਸ ਮਾਮਲੇ 'ਚ ਬਾਰਾਂ ਪੁਲਿਸ ਅਫਸਰ, ਉਹਨਾਂ ਨੂੰ ਨਹੀਂ ਫੜਿਆ, ਤਾਂ ਫਿਰ ਹਾਈ ਕੋਰਟ ਨੇ ਪੁਲਿਸ ਤੋਂ ਜਾਂਚ ਪੜਤਾਲ ਖੋਹ ਕੇ ਤੇ ਸੀਬੀਆਈ ਦੇ ਹਵਾਲੇ ਕਰਤੀ। ਹੁਣ ਸੀਬੀਆਈ ਆਟਿਓਂ ਵਾਲ ਕੱਢਦੀ ਹੈ ਤੇ ਪੁਲਿਸ ਦੇ ਇਹ ਜਿਹੜੇ ਮੁਲਜ਼ਮ ਅਫੀਸਰ ਨੇ ਇਹ ਸੁਪਰੀਮ ਕੋਰਟ ਚਲੇ ਗਏ ਤੇ ਉੱਥੇ ਜਾ ਕੇ ਕਹਿੰਦੇ ਵੀ ਜਾਂਚ ਸੀਬੀਆਈ ਤੋਂ ਨਾ ਕਰਾਈ ਜਾਵੇ, ਪੁਲਿਸ ਤੋਂ ਕਰਾਈ ਜਾਵੇ। ਤੇ ਫਿਰ ਸੁਪਰੀਮ ਕੋਰਟ ਨੇ ਝਾੜ ਝੰਬ ਕੀਤੀ ਵੀ ਇਹ ਕੀ ਗੱਲ ਆ, ਇਹ ਤੁਸੀਂ ਦੱਸੋਗੇ ਵੀ ਜਾਂਚ ਕਿਹਦੇ ਤੋਂ ਕਰਾਉਣੀ ਹੈ? ਜੋ ਅਦਾਲਤ ਨੇ ਕਹਿਤਾ, ਜੇ ਤੁਸੀਂ ਸੱਚੇ ਹੋ ਤੁਹਾਨੂੰ ਪ੍ਰੋਬਲਮ ਕੀ ਹੈ? ਸੀਬੀਆਈ ਕਰੇ ਭਾਵੇਂ ਜੋ ਮਰਜ਼ੀ ਹੋਵੇ। ਤਾਂ ਅੱਜ ਫਿਰ ਉਸ ਮਾਮਲੇ ਦੇ ਵਿੱਚ ਅਦਾਲਤ ਨੇ ਉਹਨਾਂ ਦੀ ਪਟੀਸ਼ਨ ਖਾਰਜ ਕਰਤੀ ਹੈ, ਕੈਂਸਲ ਕਰਤੀ ਹੈ ਤੇ ਉਹਨਾਂ ਨੂੰ ਅਦਾਲਤ ਨੇ ਵਾਪਸ ਭੇਜਤਾ ਹੈ। ਜਾਂਚ ਹੁਣ ਉਸ ਕੇਸ ਦੇ ਵਿੱਚ ਵੀ ਸੀਬੀਆਈ ਕਰੇਗੀ। ਹੁਣ ਉਹ ਕਿਉਂ ਕਹਿੰਦੇ ਨੇ ਕਿ ਸੀਬੀਆਈ ਜਾਂਚ ਨਾ ਕਰੇ? ਇਸ ਕਰਕੇ ਕਿਉਂਕਿ ਉਹਨਾਂ ਤੇ ਕਰਨਲ ਬਾਠ ਤੇ ਉਹਦੇ ਪੁੱਤਰ ਦੀ ਕੁੱਟਮਾਰ ਦੇ ਵੀ ਦੋਸ਼ ਨੇ ਤੇ ਇੱਕ ਦਿਨ ਪਹਿਲਾਂ ਉਹਨਾਂ ਨੇ ਐਨਕਾਊਂਟਰ ਕਰਕੇ ਇੱਕ ਮੁੰਡਾ ਵੀ ਮਾਰਿਆ ਸੀ ਤੇ ਮੁੰਡੇ ਦੇ ਪਰਿਵਾਰ ਦੇ ਦੋਸ਼ ਨੇ ਕਿ ਝੂਠਾ ਐਨਕਾਊਂਟਰ ਕੀਤਾ, ਪਹਿਲਾਂ ਫੜਿਆ ਫਿਰ ਮਾਰਿਆ। ਤਾਂ ਹੋ ਸਕਦਾ ਹੈ ਕਿ ਉਹ ਪੁਲਿਸ ਅਫਸਰ ਇਸ ਗੱਲ ਤੋਂ ਵੀ ਅੰਦਰੇ ਅੰਦਰ ਡਰਦੇ ਜਾਂ ਘਬਰਾਉਂਦੇ ਹੋਣ ਵੀ ਉਹ ਝੂਠਾ ਪੁਲਿਸ ਮੁਕਾਬਲਾ ਵੀ ਸੀਬੀਆਈ ਦੀ ਇਨਕੁਆਇਰੀ 'ਚ ਸਾਬਤ ਨਾ ਹੋ ਜੇ। ਜੇ ਸੀਬੀਆਈ ਉਧਰ ਨੂੰ ਵੀ ਤੁਰ ਪਈ ਤਾਂ ਫਿਰ ਬਣੇਗਾ ਕੀ, ਫਿਰ ਹੋਵੇਗਾ ਕੀ? ਸੋ ਅੱਜ ਉਹਨਾਂ ਪੁਲਿਸ ਮੁਕਾਬਲਾ ਨੂੰ, ਪੁਲਿਸ ਮੁਲਾਜ਼ਮਾਂ ਨੂੰ ਪੀੜ ਮਹਿਸੂਸ ਹੋ ਰਹੀ ਹੈ, ਪਰ ਜਿਸ ਦਿਨ ਕਰਨਲ ਬਾਠ ਦੀ ਕੁੱਟਮਾਰ ਕੀਤੀ, ਉਹਦੇ ਮੁੰਡੇ ਨੂੰ ਕੁੱਟਿਆ, ਉਸ ਦਿਨ ਉਹਨਾਂ ਨੂੰ ਪੀੜ ਕਿਉਂ ਨਾ ਹੋਈ? ਜਿਸ ਦਿਨ ਪੁਲਿਸ ਐਨਕਾਊਂਟਰ ਕੀਤਾ ਸੀ ਉਸ ਦਿਨ ਕਿਉਂ ਨਾ? ਸੋ ਪੰਜਾਬ ਦੇ ਅੰਦਰ ਪੁਲਿਸ ਨੂੰ ਆਪਣਾ ਅਕਸ ਤੇ ਆਪਣੀ ਇਮੇਜ ਸੁਧਾਰਨੀ ਚਾਹੀਦੀ ਹੈ। ਲੋਕਾਂ ਦੇ ਵਿੱਚ ਪੁਲਿਸ ਦਾ ਚਿਹਰਾ ਚੰਗਾ ਨਹੀਂ ਰਹਿ ਗਿਆ। ਬਹੁਤ ਸਾਰੇ ਲੋਕ ਪੁਲਿਸ ਨੂੰ ਜ਼ੁਲਮ ਰੋਕਣ ਵਾਲਾ ਨਹੀਂ, ਜ਼ੁਲਮ ਕਰਨ ਵਾਲਾ ਮੰਨਦੇ ਨੇ, ਧੱਕਾ ਰਕਾਉਣ ਵਾਲਾ ਨਹੀਂ, ਧੱਕਾ ਕਰਨ ਵਾਲਾ ਮੰਨਦੇ ਨੇ। ਤੁਸੀਂ ਕੀ ਮੰਨਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ ਪਿਆਰਿਓ।